ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਆਪਾਂ ਨਿਊ ਵੀਡੀਓ ਲੈ ਕੇ ਆਏ। ਸੌਰੀ ਫੋਰ ਕੱਲ ਆਪਾਂ ਵੀਡੀਓ ਅਪਡੇਟ ਨਹੀਂ ਕਰ ਸਕੇ, ਥੋੜਾ ਜਿਹਾ ਆਪਣਾ ਬੁਟੀਕ ਤੇ ਕੰਮ ਜਿਹੜਾ ਬਿਜ਼ੀ ਚੱਲ ਰਿਹਾ ਸੀਗਾ, ਇਸ ਕਰਕੇ ਆਪਾਂ ਜਿਹੜੀ ਇੱਕ ਵੀਡੀਓ ਨਿਊ ਨਹੀਂ ਬਣਾ ਸਕੇ। ਸੋ ਜਿਹੜੀ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਤੁਹਾਡੇ ਲਈ, ਬਹੁਤ ਸੋਹਣੀ ਸਿਲਕ ਟੋਨ ਪਸ਼ਮੀਨਾ ਦੇ ਉੱਪਰ ਲੈ ਕੇ ਆਏ ਆ ਸੂਟਸ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਫਰਸਟ ਸੂਟ ਆਪਾਂ ਰੈਡੀ ਕਰਵਾਇਆ ਜੀ, ਡਬਲ ਸਿਲਕ ਟੋਨ ਪਸ਼ਮੀਨਾ। ਸੋ ਬਹੁਤ ਸੋਹਣਾ ਆਪਾਂ ਇਹਦੇ ਘੇਰੇ ਦੇ ਉੱਤੇ ਵਰਕ ਕਰਵਾਇਆ, ਬਹੁਤ ਹਲਕਾ ਫੁਲਕਾ ਵਰਕ ਕਰਵਾਇਆ। ਸੋ ਤੁਸੀਂ ਇਹਨੂੰ ਡੇਲੀ ਵੀਅਰ ਲਈ ਵੀ ਯੂਜ਼ ਕਰ ਸਕਦੇ ਹੋ, ਸੋ ਤੁਸੀਂ ਇਹਨੂੰ ਪਾਰਟੀ ਵੇਅਰ ਲਈ ਵੀ ਯੂਜ਼ ਕਰ ਸਕਦੇ ਹੋ। ਆਪਾਂ ਨਾਰਮਲ ਸੂਟ ਰੈਡੀ ਕੀਤਾ ਹੈ ਵਾਲਾ। ਸੋ ਇਹ ਵਰਕ ਘੇਰੇ ਦੇ ਉੱਪਰ ਆਏਗਾ ਔਰ ਬਹੁਤ ਹੀ ਸੋਹਣਾ ਵਰਕ ਇਹਦੀਆਂ ਸਲੀਵਸ ਦੇ ਉੱਪਰ ਹੋਇਆ। ਇਹ ਵਾਲਾ ਵਰਕ ਜਿਹੜਾ ਆਏਗਾ ਸਲੀਵਸ ਦੇ ਉੱਪਰ ਆਏਗਾ। ਬਹੁਤ ਸਿੰਪਲ ਸੋਬਰ ਤੇ ਹਲਕਾ ਫੁਲਕਾ ਆਪਾਂ ਵਰਕ ਕਰਵਾਇਆ। ਸੋ ਬਹੁਤ ਸਾਰੇ ਜਿਹੜੇ ਆਪਣੇ ਕਸਟਮਰ ਹੈ ਜਾਂ ਆਪਣੀਆਂ ਭੈਣਾਂ ਆਪਾਂ ਨੂੰ ਕਹਿੰਦੇ ਕਿ ਉਹਨਾਂ ਨੂੰ ਬਹੁਤ ਘੱਟ ਵਰਕ ਵਾਲੇ ਸੂਟ ਚਾਹੀਦੇ ਆ, ਸੋ ਆਪਾਂ ਬਹੁਤ ਹੀ ਘੱਟ ਵਰਕ ਵਾਲੇ ਸੂਟ ਰੈਡੀ ਕੀਤੇ ਆ। ਬੜਾ ਯੂਨੀਕ ਜਿਹਾ ਸੂਟ ਰੈਡੀ ਹੋਇਆ ਇਹ ਵਾਲਾ। ਸੋ ਇਹਦੇ ਨਾਲ ਦੁਪੱਟਾ ਡਬਲ ਟੋਨ ਦੇ ਵਿੱਚ ਹੋਏਗਾ। ਬਹੁਤ ਹੀ ਪਿਆਰਾ ਸੂਟ ਬਣੇਗਾ ਤੁਹਾਡਾ ਇਹ। ਉਸ ਤੋਂ ਬਾਅਦ ਨੈਕਸਟ ਆਪਾਂ ਇੱਕ ਹੋਰ ਰੈੱਡ ਕਲਰ ਦੇ ਉੱਪਰ ਰੈਡੀ ਕੀਤਾ ਹੈ। ਸੋ ਇਹਦੇ ਫਰੰਟ ਦੇ ਉੱਪਰ ਆਪਾਂ ਕਲੀਆਂ ਵਾਲਾ ਡਿਜ਼ਾਈਨ ਕੀਤਾ, ਬਹੁਤ ਹੀ ਸੋਹਣਾ। ਸੋ ਇਹਦੀ ਵੀ ਲੈਂਥ ਦਾ ਤੁਹਾਨੂੰ ਕੋਈ ਇਸ਼ੂ ਨਹੀਂ ਰਹੇਗਾ। ਸੋ ਇਹਦੇ ਫਰੰਟ ਦੇ ਉੱਪਰ ਬਹੁਤ ਸੋਹਣਾ ਕਲੀਆਂ ਵਾਲਾ ਵਰਕ ਹੋਇਆ। ਸੋ ਵਰਕ ਦੀ ਕੁਆਲਿਟੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ। ਪੂਰੇ ਫਰੰਟ ਦੇ ਉੱਪਰ ਇਦਾਂ ਆਏਗਾ ਔਰ ਇਹਦੀਆਂ ਬਹੁਤ ਹੀ ਪਿਆਰੀਆਂ ਸਲੀਵਸ ਵੀ ਬਣੀਆਂ। ਇਹ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ। ਇਹਦੇ ਵਿੱਚ ਆਪਣੇ ਕੋਲੇ ਅਲੱਗ-ਅਲੱਗ, ਇਹਦੇ ਵਿੱਚ ਆਪਣੇ ਕੋਲੇ ਸਾਰੇ ਆਲਮੋਸਟ ਸਾਰੇ ਕਲਰਸ ਆਪਣੇ ਕੋਲੇ ਮਿਲ ਜਾਣਗੇ ਡਬਲ ਸਿਲਕ ਟੋਨ ਪਸ਼ਮੀਨਾ ਦੇ। ਸੋ ਤੁਸੀਂ ਹੋਰ ਵੀ ਕਿਸੇ ਕਲਰ ਦੇ ਉੱਪਰ ਰੈਡੀ ਕਰਵਾਉਣਾ ਤੁਸੀਂ ਕਰਾ ਸਕਦੇ ਹੋ। ਸੋ ਇਹ ਵਾਲਾ ਸੂਟ ਵੀ ਤੁਸੀਂ ਐਸ it by ਕਰ ਸਕਦੇ ਹੋ ਵਿਦ ਔਰ ਵਿਦਆਊਟ ਦੁਪੱਟਾ। ਥਰਡ ਆਪਾਂ ਪਸ਼ਮੀਨੇ ਦੇ ਉੱਤੇ ਪਿਸਤਾ ਕਲਰ ਰੈਡੀ ਕੀਤਾ, ਬਹੁਤ ਪਿਆਰਾ ਸੂਟ ਰੈਡੀ ਹੋਇਆ ਮਸ਼ੀਨ ਵਰਕ ਤੇ। ਸੋ ਬਹੁਤ ਹੀ ਸੋਹਣਾ ਪਿਆਰਾ ਜਿਹਾ ਵਰਕ ਹੋਇਆ ਤੇ ਘੇਰੇ ਦੇ ਉੱਪਰ ਬਹੁਤ ਸੋਹਣੇ ਕਲਰਸ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ। ਸੋ ਇਹ ਘੇਰੇ ਤੇ ਵਰਕ ਆਏਗਾ, ਉਸ ਤੋਂ ਬਾਅਦ ਇਹਦੀਆਂ ਸਲੀਵਸ ਦੇ ਉੱਪਰ ਵੀ ਵਰਕ ਆਏਗਾ।
ਸੋ ਇਹ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ। ਬਹੁਤ ਹੀ ਪਿਆਰਾ ਤੇ ਸਲੀਕ ਜਿਹਾ ਸੂਟ ਰੈਡੀ ਹੋਇਆ। ਸੋ ਇਦਾਂ ਦੇ ਸੂਟ ਹੈ ਜਿਹੜੇ ਤੁਸੀਂ ਕਿਸੇ ਵੀ ਕਲਰ ਦੇ, ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਸੋ ਅੱਜ ਦੇ ਜਿਹੜੇ ਸੂਟ ਸੀਗੇ ਆਪਣੇ, ਸੋ ਆਪਾਂ ਤੁਹਾਨੂੰ ਸ਼ੋਅ ਕਰ ਦਿੱਤੇ। ਇਹਨਾਂ ਵਿੱਚ ਜਿਹੜਾ ਵੀ ਸੂਟ ਵਧੀਆ ਲੱਗਿਆ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਹੈ ਜੀ 7814942347, 78149 42347 ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਸੋ ਅੱਜ ਲਈ thank you.